ਦੋਸਤੋ, ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਨੇ ਇੱਕ ਬਹੁਤ ਬੇਸ਼ਰਮੀ ਭਰੀ ਹਰਕਤ ਕੀਤੀ ਹੈ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ 10 ਤਰੀਕ ਨੂੰ, ਜਾਣੀ ਸੋਮਵਾਰ ਨੂੰ, ਇੱਕ ਮਾਸ ਕਾਲ ਦਿੱਤੀ ਹੋਈ ਸੀ ਵੀ ਯੂਨੀਵਰਸਿਟੀ ਨੂੰ ਬੰਦ ਕਰਾਂਗੇ ਤੇ ਇੱਥੇ ਸੈਨੇਟ ਦੀ ਬਹਾਲੀ ਲਈ ਜਿਹੜੀ ਸੰਘਰਸ਼ ਦੀ ਜਿਹੜੀ ਲੜਾਈ ਹੈ, ਉਹ ਅੱਗੇ ਲੈ ਕੇ ਜਾਵਾਂਗੇ। ਪਰ ਪ੍ਰਸ਼ਾਸਨ ਨੇ 10 ਤੇ 11 ਤਰੀਕ ਦੀ ਛੁੱਟੀ ਐਲਾਨ ਦਿੱਤੀ ਹੈ ਵੀ ਜਿਹੜੇ ਵਿਦਿਆਰਥੀ ਨੇ ਉਹ ਪਹਿਲਾਂ ਹੀ ਘਰਾਂ ਨੂੰ ਚਲੇ ਜਾਣ। ਇਹਦੇ ਨਾਲ ਨਾਲ ਇਹਨਾਂ ਨੇ ਹੋਸਟਲਾਂ ਦੇ ਵਿੱਚ ਐਂਟਰੀ ਬੰਦ ਕਰ ਦਿੱਤੀ ਹੈ। ਇਹਨਾਂ ਨੇ ਸਵੇਰ ਤੋਂ ਯੂਨੀਵਰਸਿਟੀ ਦੇ ਗੇਟਾਂ ਤੇ ਬੈਰੀਕੇਡਿੰਗ ਕੀਤੀ ਹੋਈ ਸੀ ਕਿ ਵੀ ਬਾਹਰੋਂ ਕੋਈ ਵੀ ਨਾ ਆ ਸਕੇ, ਤੁਸੀਂ ਜੇ ਪ੍ਰੋਟੈਸਟ ਕਰਨ ਵੀ ਆਉਣਾ ਤਾਂ ਤੁਸੀਂ ਬਿਨਾਂ ਆਈਡੀ ਕਾਰਡ ਦੇ ਨਹੀਂ ਆ ਸਕਦੇ। ਇਹ ਸਾਰੀਆਂ ਚੀਜ਼ਾਂ ਜਿਹੜੀ ਪ੍ਰਸ਼ਾਸਨ ਅੱਜ ਕਰਨ ਤੇ ਮਜਬੂਰ ਹੋ ਰਹੀ ਹੈ, ਉਹ ਇਸ ਕਰਕੇ ਹੋ ਰਹੀ ਹੈ ਕਿ ਪ੍ਰਸ਼ਾਸਨ ਅੱਜ ਡਰਦਾ ਹੈ। ਉਹ ਡਰਦਾ ਹੈ ਵੀ ਅੱਜ ਵਿਦਿਆਰਥੀ ਨੌਜਵਾਨਾਂ ਦੇ ਇਕੱਠ, ਲੋਕਾਂ ਦੇ ਇਕੱਠ ਇੰਨੇ ਜ਼ਿਆਦਾ ਹੋਣਗੇ ਵੀ ਇਹਨਾਂ ਤੋਂ ਸਾਂਭੇ ਨਹੀਂ ਜਾਣੇ। ਇਸ ਕਰਕੇ ਲਗਾਤਾਰ ਉਹ ਕੋਸ਼ਿਸ਼ ਕਰ ਰਹੇ ਨੇ ਵੀ ਸਾਡੀ 10 ਦੀ ਜਿਹੜੀ ਕਾਲ ਹੈ, ਉਹਨੂੰ ਖਰਾਬ ਕੀਤਾ ਜਾਵੇ, ਲੋਕਾਂ ਤੱਕ ਇਹ ਸੁਨੇਹਾ ਜਾਵੇ ਵੀ 10 ਨੂੰ ਆਉਣ ਦੀ ਲੋੜ ਨਹੀਂ ਹੈ। ਕਦੇ ਗੋਦੀ ਮੀਡੀਆ ਅਫਵਾਹਾਂ ਫੈਲਾ ਰਿਹਾ ਹੈ, ਕਦੇ ਪ੍ਰਸ਼ਾਸਨ ਇਹੋ ਜਿਹੇ ਜਿਹੜੇ ਕੰਮ ਨੇ ਉਹ ਕਰ ਰਿਹਾ ਹੈ। ਅਸੀਂ ਦੱਸਣਾ ਚਾਹੁੰਦੇ ਹਾਂ ਵੀ ਨਾ ਤਾਂ ਵਿਦਿਆਰਥੀ ਡਰਦੇ ਨੇ, ਨਾ ਤਾਂ ਇੱਥੇ ਦੇ ਨੌਜਵਾਨ ਡਰਦੇ ਨੇ ਤੇ ਨਾ ਹੀ ਉਹ ਲੋਕ ਡਰ ਰਹੇ ਨੇ ਸਰਕਾਰ ਤੋਂ ਜਿਹੜੇ ਕਿ ਤਿਆਰੀਆਂ ਕਰ ਰਹੇ ਨੇ ਇਸ ਵੇਲੇ 10 ਨੂੰ ਚੰਡੀਗੜ੍ਹ ਪਹੁੰਚਣ ਦੀ। ਚੰਡੀਗੜ੍ਹ ਸਰਕਾਰ ਵੀ ਇਹੋ ਜਿਹੀਆਂ ਹਰਕਤਾਂ ਤੇ ਆਈ ਹੋਈ ਹੈ ਵੀ ਤੁਸੀਂ ਦੇਖੋ, ਇਹਨਾਂ ਨੇ ਐਡੇ ਐਡੇ ਕਿੱਲਾਂ ਵਾਲੇ ਬੈਰੀਕੇਡ ਚੰਡੀਗੜ੍ਹ ਬਾਰਡਰ ਤੇ ਲਾਣੇ ਸ਼ੁਰੂ ਕਰ ਦਿੱਤੇ ਨੇ। ਇਹ ਵੀ ਦੱਸਿਆ ਜਾ ਰਿਹਾ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੈਂਟਰ ਸਰਕਾਰ ਦੀ ਜਿਹੜੀ ਸਿਕਿਉਰਿਟੀ ਫੋਰਸ ਹੈ, ਉਹ ਇੱਥੇ ਲਾਈ ਜਾ ਰਹੀ ਹੈ ਚੰਡੀਗੜ੍ਹ ਦੇ ਬੈਰੀਕੇਡਾਂ ਤੇ, ਵੀ ਜਿਹੜੇ ਲੋਕ ਚੰਡੀਗੜ੍ਹ ਵੱਲ ਮਾਰਚ ਕਰਕੇ ਆਉਣਗੇ, ਉਹਨਾਂ ਨੂੰ ਰਾਹ ਵਿੱਚ ਹੀ ਰੋਕਿਆ ਜਾਵੇ।